ਪ੍ਰਦੇਸ਼ ਸਿੰਘ ਫਤਿਹ ਨਿਰਮਲ ਸਿੰਘ ਦਾ ਘਰ ਹੈਗਾ ਜਿਹੜਾ ਕਿ ਇਸ ਨੇ ਨਜਾਇਜ਼ ਜਿਲ੍ਹਾ ਇਥੇ ਟੋਰਨਮੈਂਟ ਕਰਕੇ ਬਣਾਇਆ ਹੋਇਆ ਸੀ ਠੀਕ ਹੈ ਜੀ ਇਸ ਸਬੰਧ ਵਿੱਚ ਜਿਹੜੀ ਹੈਗੀ ਹੈ ਮੇਰੇ ਨਾਲ ਨੈਪ ਤੁਸੀਂਲਾ ਸਾਹਿਬ ਨੇ ਅੰਦਰ ਜੀਓ ਅਗਰ ਜਿਸ ਦੀ ਇਹਨਾਂ ਨੂੰ ਚਾਰਜ ਹੈਗਾ ਇਸ ਦਾ ਅਡੀਸ਼ਨਲ ਚਾਰਜ ਮਿਲਿਆ ਹੋਇਆ ਹੈ ਨਾ ਇਹਨਾਂ ਨੇ ਸਿਵਲ ਆਪਣੇ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਹੈ ਇਹਨਾਂ ਨੂੰ ਕਾਫੀ ਚਿੱਠੀਆਂ ਲਿਖੀ ਗਈਆਂ ਸੀ ਵੀ ਤੁਸੀਂ ਨਜਾਇਜ਼ ਤੌਰ ਤੇ ਬਣਾਇਆ ਹੋਇਆ ਇਹਨੂੰ ਖਾਲੀ ਕਰੋ ਇਹਨੂੰ ਡਿਵਾਲਿਸ਼ ਕਰਨਾ ਹੈ ਪਰ ਇਹਨਾਂ ਲੋਕ ਕੋਈ ਵੀ ਉਸ ਵੰਦ ਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ ਗਿਆ ਜੋ ਅੱਜ ਇਸ ਵੰਦ ਵਿੱਚ ਜਿਹੜੀ ਹੈਗੀ ਪੁਲਿਸ ਪ੍ਰੋਟੈਸ਼ਨ ਹੋ ਰਹੀ ਗਈ ਹੈ ਅਸੀਂ ਇਸ ਵੰਦ ਵਿੱਚ ਜਿਹੜੀ ਹੈਗੀ ਅੱਜ ਪ੍ਰਸ਼ਾਸਨ ਦੇ ਮੱਦੇਨਜ਼ਰ ਜਿਹੜੀ ਪੁਲਿਸ ਫੋਰਸ ਮੇਰਨਾਲ ਟੀਐਸਪੀ ਸਾਹਿਬ ਨੇ ਅੱਜ ਦਰਮਾ ਜੀ ਐਸਐਸਓ ਹੈਗੇ ਨੇ ਅਸੀਂ ਫੋਟੋਸ ਲੈ ਕੇ ਆਏ ਆ ਤਾਂ ਜੋ ਜਿਹੜੀ ਹੈਗੀ ਐਡਮਿਨਿਸਟ੍ਰੇਸ਼ਨ ਦੀ ਮਦਦ ਕੀਤੀ ਜਾ ਸਕੇ ਇੱਥੇ ਤੋਂ ਇੱਕ ਹੋਰ ਗੱਲ ਵੀ ਇਹ ਜਿਹੜੀ ਹੈਗੀ ਲੋਕ ਲੋਕਾਂ ਤੋਂ ਇੱਥੇ ਪਤਾ ਲੱਗੇ ਆ ਸਾਡੇ ਰਿਕਾਰਡ ਵਿੱਚ ਤੱਕ ਜਿਹਨਾਂ ਦੇਖਿਆ ਹੈ ਨਿਰਮਲ ਸਿੰਘ ਤੇ ਬਲਦੇਵ ਸਿੰਘ ਦੇ ਖਿਲਾਫ ਕੁੱਟਲ ਦੇ ਜਿਹੜੇ 13 ਮੁਕਦਮੇ ਜਿਹੜੇ ਹੈ ਨਸ਼ੇ ਵਾਲੇ ਜਿਹੜੇ ਹੈਗੇ ਨੇ ਇੰਦਰ ਨੇ ਤੇ ਇਹ ਨਸ਼ੇ ਦਾ ਕਾਰੋਬਾਰ ਕਰਕੇ ਜਿੰਨੇ ਪੈਸੇ ਲੈ ਵਰਤੇ ਹੋਏ ਨੇ ਇਹਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਇਹ ਨਸ਼ੇ ਦਾ ਕਾਰੋਬਾਰ ਕਰਕੇ ਹੀ ਸਾਰਾ ਜਿਹੜਾ ਇਹ ਜਿਹੜੀ ਡਬਲ ਮਿਲਰੀ ਤੇ ਦੁਕਾਨਾਂ ਜਿਹੜੀ ਹੈ ਇਹਨੇ ਬਣਾਈਆਂ ਹੋਈਆਂ ਸਾਰੀ ਪਬਲਿਕ ਖਰੀ ਹੈ ਸਾਰੀ ਪਬਲਿਕ ਜਿਹੜੀ ਹੈਗੀ ਇਸ ਵਕਤ ਨੂੰ ਬਹੁਤ ਖਸ ਹੋ ਰਹੀ ਹੈ बीएस जीरो ਬੰਦੇ ਨੇ ਨਜਾਇਜ਼ ਤੌਰ ਤੇ ਲੋਕਾਂ ਦਾ ਘਰ ਪਰਵਾਸ ਕਰਕੇ ਜਿਹੜੇ ਹੈਗੇ ਨੇ ਪੈਸੇ ਬਣਾਏ ਹੋਏ ਨੇ ਉਸ ਸਬੰਧ ਵਿੱਚ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਬੜੀ ਖੁਸ਼ ਹਾਂ ਬਹੁਤ ਵਧੀਆ ਕਾਰਵਾਈ ਕੀਤੀ ਹੈ ਅਸੀਂ ਤੇ ਤੁਹਾਨੂੰ ਸਵੇ ਅਸੀਂ ਤੇ ਪ੍ਰੋਜੈਕਟ ਵਾਸਤੇ ਆਇਆ ਜਿਹੜੀ ਹੈ ਸਿਵਲ ਅਫੀਸ ਜਿਹੜੀ ਹੈ ਸਾਡੀ ਪੁਲਿਸ ਹਦਾ ਦਿੱਤੀ ਗਈ ਹੈ ਅਸੀਂ ਉਸ ਨੂੰ ਸੁਣਦੇ ਆ ਤੇ ਉਸ ਸਮੇਂ ਦੇ ਵਿੱਚ ਉਹ ਖਾਲੀ ਕਰਾ ਕੇ ਤੇ ਜਿਹੜੀ ਹੈ ਇਨਕਲੋਜਮੈਂਟ ਜਿਹੜੀ ਕੀਤੀ ਹੋਈ ਹੈ ਉਸ ਨੂੰ ਖਾਲੀ ਕਰਾ ਸਾਰੇ ਤੇ ਮੁਕਦਮੇ ਕਿੰਨੇ ਹਨ ਇਸ ਟਾਈਮ ਤੇ ਕਿੰਨੇ ਚੱਲ ਰਹੇ ਹੈ ਜੀ ਇਸ ਤੇ ਕਰੀਬ 13 ਮੁਕਦਮੇ ਨੇ ਲੋਰ ਮੇਪੁੱਤਰ ਦੇ ਕਾਫੀ ਦਿਨ ਅੰਦਰ ਜਾ ਕੇ ਆਏ ਨੇ ਬਾਹਰ ਆਏ ਨੇ ਨਹੀਂ 13 ਸਾਰੇ ਚੱਲ ਰਹੇ ਕੋਈ ਖਾਸ ਵੀ ਹੋ ਗਿਆ ਉਹ ਫਿਰ ਰਿਕਾਰਡ ਜਿਹੜਾ ਹੈਗਾ ਬਿਲਕੁਲ ਤੇ ਪ੍ਰੈਡੈਂਟੀ ਨਹੀਂ ਹੈ ਪਰ ਇਹਨਾਂ ਨੂੰ ਪਤਾ ਵੀ ਨਹੀਂ ਇਹਨਾਂ ਦੇ ਖਰਾਬparat ਦੇ ਮੁਕਦਮੇ ਚੱਲ ਜਾਈ ਹੋਏ ਨੇ ਇਹ ਬੜੇ ਜ਼ਿਆਦਾ ਐਡੀਪੀਐਸ ਦਾ ਕੰਮ ਕਰ ਰਹੇ ਨੇ ਲੋਕ ਬਾਹਰ ਖੜੇ ਜਿਵੇਂ ਮੈਂ ਖੜਾ ਸੀ ਸਜ਼ਾ ਵੀ ਇਹਨਾਂ ਨੂੰ ਸਜ਼ਾ ਵੀ ਕਰ ਚੁੱਕੇ ਨੇ ਪਰ ਇਹਨਾਂ ਦੇ ਫਿਰ ਵੀ ਹਟਦੇ ਨਹੀਂ ਠੀਕ ਹੈ ਜੀ ਲੋਕ ਬਹੁਤ ਜਿਹੜੇ ਹੈਗੇ ਜਿਨ੍ਹਾਂ ਦੇ ਬੱਚੇ ਦਲਦਜੇ ਫਸੇ ਨੇ ਉਹ ਇੰਗਰੇਜ਼ੀ ਭومی ਸਾਨੂੰ ਕਹਿ ਰਹੇ ਨੇ ਵੀ ਇਦਾਂ ਦੀ ਜਿਹੜੀ ਗੱਲ ਰਹੀ ਜਿਹੜੀ ਹੈਗੀ ਹੈ ਇਹਦੇ ਮਾਰੇ ਬੰਦੇ ਨੇ ਅਸੀਂ ਉਹਨਾਂ ਦੇ ਖਰਾਬ ਹੋਣਗੇ ਜੇ ਅਸੀਂ ਇਹ ਗੱਲ ਤੇ ਹੈਗੇ ਆ ਵੀ ਮਾਰੇ ਉਹ ਸੀਐਨ ਸਾਹਿਬ ਤੇ ਡੀਜੀ ਸਾਹਿਬ ਜਿਹੜੀ ਹੈਗੀ ਹੈ ਕਿ ਲੋ ਟਾਲਰ ਦੀ ਜਿਹੜੀ ਹੈਗੀ ਨਸ਼ੇ ਬਾਰੇ ਹੈਗੀ ਹੈ ਤੇ ਨਸ਼ੇ ਦਾ ਜਿਲ੍ਹਾ ਵੀ ਕਾਰਵਾਰ ਕਰ ਰਿਹਾ ਹੋਏਗਾ ਉਹਨੂੰ ਅਸੀਂ ਤੇ ਸਮਾਨ ਜਿਹੜਾ ਇਹ ਦਿੱਤਾ ਇਹ ਸਮਾਨ ਜਿਹੜਾ ਕਮੇਟੀ ਕਰ ਦੇ ਵਿੱਚ ਜਿਹੜਾ ਜਾਏਗਾ ਸਾਰਾ ਕਮੇਟੀ ਕਰ ਦੇ ਵਿੱਚ ਸਾਰਾ ਵੀਡੀਓ ਕਾਫੀ ਬਣੀ ਹੋਈ ਹੈ ਜਿਹੜੇ ਉਹ ਪਰਿਵਾਰ ਆਪਣਾ ਦੇਣਗੇ ਜਿਹੜੇ ਉਸ ਕੋਲੋਂ ਵਗਰਾ ਦੇਣਗੇ ਜਿਹੜੇ ਉਹ ਜਿਹੜੇ ਆਪਾਂ ਮਿਲੂਗਾ ਹੁਣਗੇ ਪਿੱਛੇ ਦੇ ਸਾਰੇ ਆ ਕੇ ਲੈ ਕੇ ਜਾ ਰਹੇ ਨੇ ਸਰ ਅੱਜ ਵੀ ਅਸੀਂ ਇਹਨਾਂ ਨੂੰ ਬੁਲਾਇਆ ਇੱਥੇ ਕਾਲ ਕਰਦੇ ਕੁਸ਼ੀ ਪਰ ਕੋਈ ਨਹੀਂ ਆਇਆ